ਹੈਲੋ, ਸਤਿ ਸ਼੍ਰੀ ਅਕਾਲ ਗਾਈਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਣੇ ਕੋਲ ਫਿਰ ਆਈ ਆ ਖਾਨ ਸੂਰੀ ਮੱਝ, ਤੇ ਤੁਸੀਂ ਇਹਦੀ ਸਾਰੀ ਵੀਡੀਓ ਦੇਖਿਓ ਤੇ ਫਿਰ ਆਪਾਂ ਇਹਨੂੰ ਦੇਖਦੇ ਆਂ ਵੀ ਇਹ ਕੀ ਕਹਿੰਦੀ ਆ। ਤੇ ਮੇਰੀ ਵੀਡੀਓ ਦੇਖ ਕੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਨੂੰ। ਤੇ ਮਿਲਦੇ ਆਂ ਵੀਡੀਓ ਦੇ ਵਿੱਚ।
ਹੂੰ ਗਾਇਸ ਵੀਰੇ, ਆ ਸਾਡਾ ਸਮਾਨ ਕੀ ਕੀ ਲਿਆਂਦਾ? ਇੱਕ ਵਾਈਪਰ, ਕੁਲੀਨ। ਆ ਕੀ ਕਰਨੀ ਸੀਗੀ? ਹੂੰ। ਸਾਬਣਦਾਨੀ ਜੀ।
ਉਹਦੇ ਚ ਰੱਖਣ ਵਾਲੀ ਰੱਖੀ ਆ ਨਾ, ਨਾਲ ਸੈੱਟ ਹੁੰਦਾ।
ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my vlog, my YouTube channel। ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਸਵਾਗਤ ਹੈ। ਗਾਇਸ ਵੀਰੇ, ਗਾਇਸ ਵੀਰੇ, ਆਪਾਂ ਬਣਾ ਲਈ ਆਪਣੀ ਰੋਟੀ। ਰਾਤ ਨੂੰ ਮੈਂ ਰਾਤ ਦਾ ਖਾਣਾ ਖਾਣ ਲੱਗੀ ਆ। ਤੇ ਤੇ ਆਹ ਦੇਖੋ, ਪੁਦੀਨੇ ਦੀ ਚਟਨੀ ਤੇ ਨਾਲੇ ਦਹੀਂ। ਗਾਇਸ ਵੀਰੇ, ਮੈਂ ਖਾਣ ਲੱਗੀ ਆ, ਮੈਨੂੰ ਲੱਗੀ ਭੁੱਖ ਤੇ ਪਸੀਨਾ ਦੇਖੋ ਹੈ ਰੋਟੀ ਬਣਾਉਣ। ਤੇ ਗਾਇਸ ਵੀਰੇ, ਨਾਲ ਹੈਗੀ ਦਾਲ। ਦਾਲ ਮੈਂ ਨਾ ਗਰਮ ਸੀਗੀ, ਇਸ ਕਰਕੇ ਪਲੇਟ 'ਚ ਪਾ ਲਈ, ਠੰਡੀ ਹੋ ਜੂਗੀ ਮੈਂ ਕਿਹਾ, ਤੇ ਬਾਹਲੀ ਗਰਮ ਸੀ, ਹੁਣੇ ਬਣਾਈ ਸੀ। ਤੇ ਨਾਲ ਚਟਨੀ ਤੇ ਆਪਾਂ ਰੋਟੀ ਖਾਣ ਲੱਗੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਤੇ ਆਪਾਂ ਹੁਣ ਰਾਤ ਦਾ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ। ਤੇ ਅੱਜ ਜਿਹਨੇ ਛਕਣਾ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਗਾਇਸ ਵੀਰੇ, ਰਾਤ ਹੋ ਗਈ ਆ।
ਸਾਬਣਦਾਨੀ ਦੀ ਤੈਨੂੰ ਕੀ ਲੋੜ ਸੀ? ਤੂੰ ਕਿਹੜਾ ਨਹਾਉਣਾ ਹੁੰਦਾ ਆ, ਹਨਾ? ਮੱਝੇ ਜੀਏ, ਤੂੰ ਤਾਂ ਛੱਪੜ 'ਚ ਵੜਿਆ ਕਰ, ਛੱਪੜ 'ਚ ਨਹਾ ਕੇ ਆਇਆ ਕਰ, ਹਨਾ? ਕਹਿੰਦੀ ਸਾਬਣਦਾਨੀ ਕੀ ਕਰਨੀ ਸੀ। ਨਾਲੇ ਥਾਲ 'ਚ ਕਾਹਦੇ ਦਾਲ ਪਾਈ ਹੈ ਤੂੰ? ਕੋਈ ਉੱਦਾਂ ਹੀ ਲਵਾਂਡਾ ਲਵੁੰਡਾ ਰੱਖ ਮੂਹਰੇ। ਡੰਗਰਾਂ ਨੂੰ ਤਾਂ ਖੌਰਲੀ 'ਚ ਪਾਈਦੇ ਹੁੰਦਾ, ਤੇ ਤੂੰ ਛੋਟੇ ਜਿਹੇ ਥਾਲ ਨਾਲ ਤੇਰਾ ਕੀ ਬਣਨਾ ਹੈ? ਕਿੱਡਾ ਥਾਲ ਭਰਿਆ ਦੇਖੋ, ਕਿੰਨਾ ਖਾਂਦੀ ਇਹ। ਖਾਣ ਤੋਂ ਸਿਵਾ ਇਹਨੂੰ ਕੋਈ ਗੱਲ ਹੈ ਨਹੀਂ, ਕੋਈ ਕੋਈ ਕੰਮ ਹੀ ਹੈ ਨਹੀਂ ਕੋਈ ਖਾਣ ਤੋਂ ਸਿਵਾ। ਉਹ ਕੰਮ ਸਾਰਾ ਉਹ ਚੌਂ ਜਿਹਾ ਕਰਦਾ ਹੈ। ਉਹ ਸੁਰਿੰਦਰ ਭਾਈ ਦੇ ਕਹਿਣ ਖਣੋ ਖੱਸੀ ਖੱਸੀ ਇਨਸਾਨ, ਦੇਖਿਓ ਸਾਰੀ ਵੀਡੀਓ 'ਚ ਖੱਸੀ ਦਾ ਹਾਲ।
ਆ ਜਾਓ, ਆ ਜਾਓ ਗਾਇਸ ਵੀਰੇ, ਆ ਜਾਓ। ਚੱਲ ਮੇਰਾ ਹੋਮ ਟੂਰ ਕਰਾਉਂਦੇ ਆ ਤੁਹਾਨੂੰ ਹੌਲੀ ਹੌਲੀ। ਆਓ ਗਾਇਸ ਵੀਰੇ, ਆ ਜਾਓ। ਇਹ ਸਾਡਾ ਕਮਰਾ ਇੱਥੇ ਪੱਖਾ ਲੱਗ ਚੁੱਕਿਆ, ਦੇਖੋ ਤੁਸੀਂ ਕਿੱਦਾਂ ਲੱਗ ਰਿਹਾ। ਠੀਕ ਆ, ਇੱਧਰ ਤਾਂ ਅਲਮਾਰੀ ਸਾਡੀ ਇੱਧਰ, ਠੀਕ ਆ। ਤੇ ਇੱਧਰ ਸਾਡੇ ਬੈੱਡ ਲਾਏ ਆ। ਤੇ ਚਲ ਆ ਜਾ ਪ੍ਰਗਟ, ਰੁਕ ਜਾ। ਅਗਰ ਹੁਣ ਆਪਾਂ ਦਿਖਾਉਂਦੇ ਆ ਸਾਰਿਆਂ ਨੂੰ ਰਸੋਈ। ਆ ਜਾਓ।
ਇੱਕ ਤਾਂ ਬਲੌਗਰਾਂ ਨੂੰ ਹੋਮ ਹੋਮ ਟੂਰ ਦੀ ਬਹੁਤ ਰਹਿੰਦੀ ਆ। ਦੇਖੋ ਜੀ, ਆ ਸਾਡਾ ਘਰ। ਦੇਖਿਆ ਡੋਰ ਕਿੱਦਾਂ ਬੰਦ ਕੀਤਾ? ਉਹ ਤਾਂ ਸੀ ਕਿਹੜੀ ਉਹ ਹੈਗੀ ਸੀਗੀ, ਉਹ ਜਿਹੜੀ ਸ਼੍ਰੀਮਤੀ ਇਰਾਨੀ, ਉਹਦੀ ਸਾਂਗ ਲਾਉਂਦੀ ਹੈ, ਰਿਸ਼ਤੋਂ ਕੇ ਵੀ ਰੂਪ ਬਦਲਤੇ ਹੈ। ਗਾਣਾ ਵੀ ਗਾ ਦੇ ਹੈਂ। ਆ ਜੀ ਸਾਡਾ ਬੈੱਡ, ਆ ਜੀ ਸਾਡਾ ਬਾਥਰੂਮ, ਆ ਜੀ ਸਾਡੀ ਫਲਾਨੀ ਚੀਜ਼। ਸਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ, ਪਰ ਅਸੀਂ ਕੰਮ ਨਹੀਂ ਕਰਨਾ, ਅਸੀਂ ਸਿਰਫ ਖਾਣਾ ਆ, ਹੈ ਨਾ? ਕੰਮ ਨਹੀਂ ਕਰਨਾ ਕਿਉਂਕਿ ਕੰਮ ਲਈ ਤਾਂ ਭਈਆ ਰੱਖਿਆ ਆ। ਅਮਲੀ ਅਮਲੀ ਕੰਮ ਕਰੀ ਤਾਂ ਜਾਂਦਾ ਆ। ਉਹ ਦੇਖਿਓ ਗਾਂਹ ਦੇਖਿਓ ਵੀਡੀਓ ਦੇ ਵਿੱਚ ਕੰਮ ਕਿਹੜਾ ਕਰਦਾ ਆ, ਫਿਰ ਦੱਸਦੀ ਤੁਹਾਨੂੰ।
ਗਾਇਸ, ਡੈਡੀ ਉੱਥੇ ਲੀੜੇ ਧੋਂਦੇ ਪਏ ਆ। ਹੁਣ ਸੁੱਕਣੇ ਪਾਉਣਗੇ ਡੈਡੀ ਲੀੜੇ ਡੈਡੀ ਜੀ। ਗਾਇਸ, ਚੁੰਨੀ ਪਾਈ ਤਨੀ ਆਏ ਨੀ ਲੀੜੇ ਪੂਰੇ ਆਪਾਂ ਤਨੀ ਤੇ ਅੱਧੇ ਰਹਿ ਗਏ। ਗਾਇਸ, ਆਹ ਬਾਕੀ ਕਹਿੰਦੇ ਪਾਉਣੇ। ਤੇ ਇੱਧਰ ਖੜਾ ਮੋਟਰਸਾਈਕਲ ਤੇ ਇੱਧਰ ਡੈਡੀ ਲੀੜੇ ਤਨੀ ਤੇ ਸੁਕਾਉਣ ਨੂੰ ਪਾਉਂਦੇ ਪਏ ਆ, ਹਨਾ?
ਗਾਇਸ, ਆਪਾਂ ਖਾਣ ਲੱਗੇ ਆ ਰੋਟੀ ਦੁਪਹਿਰ ਦੀ। ਡਿਨਰ ਸਵੇਰ ਦਾ ਖਾਧਾ ਹੀ ਨਹੀਂ ਅਸੀਂ, ਕੀਤਾ ਹੀ ਨਹੀਂ ਡਿਨਰ, ਤੇ ਹੁਣ ਖਾਣ ਲੱਗੇ ਆ। ਏਸੀ ਤੇ ਛੱਡ ਦੇ ਪ੍ਰਗਟ। ਨਾਲ ਇੱਕ ਮਿੰਟ, ਇੱਕ ਮਿੰਟ, ਨਾਲ ਹੈਗੀ ਲੱਸੀ ਛੱਡ ਦੇ ਤੇ ਆਪਾਂ ਖਾ ਲਈਏ ਰੋਟੀ। ਗਾਇਸ, ਜਿਹਨੇ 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 ਰੋਟੀ ਖਾਣੀ ਆ, ਆ ਜਾਓ। ਤੇ ਗਾਇਸ
ਖਾਣ ਤੋਂ ਸਿਵਾ ਤੈਨੂੰ ਕੋਈ ਕੰਮ ਹੈਗਾ? ਕੰਮ ਕਰਨ ਨੂੰ ਉਹ ਹੈਗਾ ਨਾ। ਕਿੱਡਾ ਗੰਦਾ ਲੱਗਦਾ ਹੈ ਬੁੜੀਆਂ ਦੀਆਂ ਸਲਵਾਰਾਂ ਪਾਉਂਦਾ ਸੁੱਕਣੇ, ਮੋਢੇ 'ਤੇ ਰੱਖੀਆਂ, ਡੁੱਬ ਕੇ ਮਰ ਜਾਓ ਤੁਸੀਂ। ਉਹ ਇੱਕ ਦੀਪ ਮਥਾੜੂ ਸੀ, ਉਹਦਾ ਪੇ ਆਪਦੀ ਨੂੰਹ ਦੀਆਂ ਸਲਵਾਰਾਂ ਖੋਲ੍ਹ ਖੋਲ੍ਹ ਦਿਖਾਉਂਦਾ ਰਹਿੰਦਾ ਹੁੰਦਾ। ਅੱਛਾ, ਇਹਦੇ ਨਾਲ ਇੱਦਾਂ ਹੈ ਅਤੇ ਇਹਦੇ ਨਾਲ ਇਸ ਸੂਟ ਨਾਲ ਇੱਦਾਂ ਆ, ਅਤੇ ਆਹ ਤੂੰ ਆ ਗਿਆ ਧੋ ਧੋ ਕੇ ਉਹਨਾਂ ਨੂੰ ਸੁ ਜਨਾਨੀਆਂ ਦੀਆਂ ਕੱਪੜੇ ਚੰਗੇ ਲੱਗਦੇ ਹੀ ਨਹੀਂ ਇੱਦਾਂ ਬੰਦਿਆਂ ਨੂੰ। ਯਾਰ ਤੂੰ ਬੰਦਾ ਆ? ਆਹ ਕਿਹੜੇ ਕੰਮ ਕਰਦਾ ਸਾਲਾ, ਗੰਦ ਕਿਸੇ ਥਾਂ ਦਾ। ਤੁਸੀਂ ਕੈਮਰਾ ਚਲਾ ਕੇ ਜ਼ਰੂਰੀ ਇਹ ਕੰਮ ਕਰਨੇ ਆ, ਹੈ ਨਾ? ਉੱਦਾਂ ਕਰ ਲਓ।
ਹਾਂ, ਬਾਅਦ ਚ ਦੁੱਧ ਪਾਉਂਦੇ ਹੁੰਦੇ ਆ, ਫੇਰ ਬਲੈਂਡ ਕਰ ਦਿੰਦੇ ਆ।
ਤੇ ਇਹਨੂੰ ਰੱਖਾਂਗੇ ਕਿੱਦਾਂ
ਹੂੰ।
ਮੈਂਗੋ ਸ਼ੇਕ।
ਬੋਤਲ ਇੱਕ ਦੁਕਾਨ ਤੇ ਪਿਆ ਸੀ, ਮੈਨੂੰ ਤਾਂ ਨਹੀਂ ਕਹੂਗਾ।
ਉਹਨਾਂ ਅਲੱਗ ਦੂਜਾ ਹੋਣਾ।
ਬਾਹਰ ਰੱਖਣਾ ਚਿੱਟੇ ਨਾ ਪਾ ਦੇ।
ਕਿੱਥੇ ਲੈ
ਦਿਮਾਗ।
ਜੋਤੇ ਕੱਪ 'ਚ ਦੁੱਧ ਪਾ ਕੇ ਲਈ ਮੜੇ।
ਬਾਪੂ ਵੀ ਪਾਓ ਜਿੱਤਰ ਕਰਨੀ।
ਗਾਇਸ ਵੀਰੇ, ਅਸੀਂ ਕੋਸ਼ਿਸ਼ ਤਾਂ ਕਰ ਰਹੇ ਹਾਂ ਵੀ ਬਣ ਜੇ। ਇਹ ਸਹੀ ਨਹੀਂ ਸੀ ਮੇਰੇ ਹਿਸਾਬ ਨਾਲ।
ਮੈਂ ਖਾਣ ਲੱਗ ਗਈ ਆ। ਬਸ ਰੱਖੀ ਰੱਖ
ਜੋਤੇ ਪਾ ਦੇ।
ਸਾਰੇ।
ਹਾਂ, ਪਾ ਦੇ, ਪਾ ਦੇ। ਚੱਲ।
ਮੈਂਗੋ ਤੋਂ ਮੈਂਗੋ ਮੈਂਗੋ ਸ਼ੇਕ ਬਣ ਗਿਆ। ਬਣੀ ਜਾਂਦਾ ਨਾ। ਚੰਗੀ ਤਰ੍ਹਾਂ ਕਰ ਦੋ ਸਾਰਾ ਮੈਂਗੋ ਮੈਂਗੋ।
ਤੂੰ ਸਿਰਫ ਖਾਣਾ ਹੀ ਆ, ਹੂੰ ਖਾਣਾ ਹੀ ਆ। ਕੱਪੜੇ ਲੀੜੇ ਉਹ ਧੋਂਦਾ ਨਹੀਂ, ਲੰਗ ਹੱਗ ਕੇ ਟੱਟੀ ਵਾਲੇ ਹੱਥ ਧੋ ਲੈਂਦੀ ਹੁੰਦੀ ਆ ਕਿ ਉਹ ਵੀ ਉਹ ਧੋਂਦਾ ਆ, ਹੈ ਨਾ? ਮੈਨੂੰ ਨਹੀਂ ਲੱਗਦਾ ਤੂੰ ਧੋਂਦੀ ਹੋਊਗੀ। ਕਿੱਡੀ ਗੰਦੀ ਜਨਾਨੀ ਆ, ਛੀ ਛੀ ਛੀ। ਸਵੇਰ ਤੋਂ ਉੱਠਦੀ ਖਾਂਦੀ, ਰਾਤ ਦੇ ਜਦੋਂ ਤੱਕ ਮੈਨੂੰ ਮੈਂ ਸੁੱਤੀ ਪਈ ਵੀ ਖਾਂਦੀ ਹੀ ਰਹਿੰਦੀ ਹੋਣੀ ਇਹ। ਇਹ ਤਾਂ ਤੁਸੀਂ ਲੋਕਾਂ ਨੇ ਭੂਏ ਚੜ੍ਹਾਈ ਆ। ਹੋਰ ਇਹਨੂੰ ਸ਼ਹਿ ਦੇਵੋ, ਤੁਹਾਨੂੰ ਨਹੀਂ ਅਕਲ ਆਉਣੀ ਲੋਕ ਸੱਚੀ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਤਾਂ ਮਿਲਦੇ ਹਾਂ ਅਗਲੀ ਵੀਡੀਓ।